ਸੋਹਿਲਾ। ਰਾਗੋ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੈ ਘਰੇ ਕੀਰਤਿ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤੋ ਘਰੇ ਗਾਵਹੁ ਸੋਹਿਲਾ ਸਿਵਰਿਹੁ ਸਿਰਜਣਹਾਰੋ। ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜੈਤੋ ਸੋਹਿਲੈ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨੇ ਦੇਖੈਗਾ ਦੇਵਨਹਾਰੋ, ਤੇਰੇ ਦਾਨੈ ਕੀਮਤਿ ਨਾ ਪਵੈ ਤਿਸੋ ਦਾਤੇ ਕਵਣੋ ਸੁਮਾਰੋ। ਸੰਬਤੇ ਸਾਹਾ ਲਿਖਿਆ ਮੇਲੇ ਕਰੇ ਪਾਵਹੁ ਤੇਲੋ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲੋ। ਘਰੇ ਘਰੇ ਏਹੋ ਪਾਹੁਚਾ ਸਦੜੇ ਨਿਤ ਪਵੰਨੇ, ਸੱਦਣਹਾਰਾ ਸਿਮਰੀਐ ਨਾਨਕ ਸੇ ਦੇਹ ਆਵੰਨੇ। ਰਾਗੋ ਆਸਾ ਮਹੱਲਾ ਪਹਿਲਾ। ਛਿਅ ਘਰ ਛਿਅ ਗੁਰ ਛਿਅ ਉਪਦੇਸ, ਗੁਰੂ ਗੁਰੂ ਏਕੋ ਵੇਸ ਅਨੇਕ। ਬਾਬਾ ਜੈ ਘਰੇ ਕਰਤੇ ਕੀਰਤੇ ਹੋਏ, ਸੋ ਘਰੋ ਰਾਖੋ ਵਡਾਈ ਤੋਏ। ਰਹਾਉ। ਵਿਸੋਏ ਚਸਿਆਂ ਘੜੀਆਂ ਪਹਰਾਂ ਥਿਤੀ ਵਾਰੀ ਮਾਹੋ ਹੋਆ, ਸੂਰਜੋ ਏਕੋ ਰੋਤੇ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਰਾਗੋ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲੋ ਰਾਵੇ ਚੰਦੋ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਧੂਪੋ ਮਲ ਆਨਲੋ ਪਵਨੋ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਨ ਨੈਣ ਹਹਿ ਤੋਹਿ ਕਉ, ਸਹਸ ਮੂਰਤੇ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨੋ, ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤਿ ਜੋਤਿ ਹੈ ਸੋਇ, ਤਿਸ ਦੈ ਚਾਨਣੇ ਸਭ ਮਹਿ ਚਾਨਣੋ ਹੋਏ। ਗੁਰ ਸਾਖੀ ਜੋਤਿ ਪ੍ਰਗਟੋ ਹੋਏ, ਜੋ ਤਿਸੋ ਭਾਵੈ ਸੋ ਆਰਤੀ ਹੋਏ। ਹਰੇ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਾਲੋ ਦੇਹ ਨਾਨਕ ਸਾਰਿੰਗ ਕਉ, ਹੋਏ ਜਾਤੇ ਤੇਰਾ ਨਾਏ ਵਾਸਾ। ਰਾਗੋ ਗਉੜੀ ਪੂਰਬੀ ਮਹੱਲਾ ਚੌਥਾ।
ਕਾਮੇ ਕਰੋਧੇ ਨਗਰੋ ਬਹੁ ਭਰਿਆ, ਮੇਲੇ ਸਾਧੂ ਖੰਡਲ ਖੰਡਾ ਹੇ। ਪੂਰਬੇ ਲਿਖਤ ਲਿਖੇ ਗੁਰੂ ਪਾਇਆ, ਮਾਨੇ ਹਰਿ ਲਿਵ ਮੰਡਲ ਮੰਡਾ ਹੇ। ਕਰੇ ਸਾਧੂ ਅੰਜੋਲੀ ਪੋਨੋ ਵੱਡਾ ਹੇ, ਕਰੇ ਡੰਡਉਤ ਪੋਨੋ ਵੱਡਾ ਹੇ। ਰਹਾਉ। ਸਾਕਤ ਹਰਿ ਰਸ ਸਾਧੋ ਨ ਜਾਣਿਆ, ਤਿਨ ਅੰਤਰੇ ਹਉਮੈ ਕੰਡਾ ਹੇ। ਜਿਉ ਜਿਉ ਚੱਲਹਿ ਚੁਭੈ ਦੁਖੋ ਪਾਵਹਿ, ਜਮ ਕਾਲੋ ਸਹਹਿ ਸਿਰੇ ਡੰਡਾ ਹੇ। ਹਰਿ ਜਨ ਹਰਿ ਹਰਿ ਨਾਮੇ ਸਮਾਣੇ, ਦੁਖੋ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖੋ ਪਾਇਆ ਪਰਮੇਸ਼ਰੋ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖੋ ਰਾਖੋ ਵਡ ਵੱਡਾ ਹੇ। ਜਨ ਨਾਨਕ ਨਾਮੋ ਆਧਾਰੋ ਟੇਕ ਹੈ, ਹਰਿ ਨਾਮੇ ਹੀ ਸੋਖੋ ਮੰਡਾ ਹੇ। ਰਾਗੋ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰਉ ਬੇਨੰਤੀ ਸੁਣਹੁ ਮੇਰੇ ਮੀਤਾ, ਸੰਤ ਟਹਲ ਕੀ ਬੇਲਾ। ਈਹਾ ਖਾਟੇ ਚੱਲਹੁ ਹਰਿ ਲਾਹਾ, ਆਗੈ ਬਸਨੋ ਸੋਹੇਲਾ। ਔਦ ਘਟੈ ਦਿਨਸੋ ਰੈਣਾ ਰੇ, ਮਨ ਗੁਰ ਮੇਲੇ ਕਾਜ ਸਵਾਰੇ। ਰਹਾਉ। ਇਹੋ ਸੰਸਾਰੋ ਬਿਕਾਰੋ ਸੰਸੇ ਮਹੇ, ਤਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪੀਆਵੈ ਇਹੋ ਰਾਸੋ, ਅਕਥ ਕਥਾ ਤੇਨੇ ਜਾਨੀ। ਜਾ ਕਉ ਆਏ ਸੋਈ ਬਿਹਾਜਹੁ, ਹਰਿ ਗੁਰ ਤੇ ਮਨਹਿ ਬਸੇਰਾ। ਨਿਜ ਘਰੇ ਮਹਲੋ ਪਾਵਹੁ ਸੁਖ ਸਹਜੇ, ਬਹੁਰੇ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸੋ ਇਹ ਸੋਖੋ ਮੰਗੈ, ਮੋਕਉ ਕਰੇ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।